ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਵੱਡੀ ਖਬਰ ਲੈ ਕੇ ਹਾਜ਼ਰ ਹੋਇਆ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਲਗਾਤਾਰ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਧਰਨੇ ਕਰ ਰਹੇ ਨੇ, ਪਰੰਤੂ ਦੂਜੇ ਪਾਸੇ ਉੱਥੇ ਹੀ ਬੀਤੇ ਦਿਨਾਂ 'ਚ ਕਈ ਜਿਹੜੇ ਕਿ ਕਿਸਾਨਾਂ ਨੇ ਆਪਣੇ ਪ੍ਰੋਗਰਾਮਾਂ ਨੂੰ ਮੁਲਤਵੀ ਕਰ ਦਿੱਤਾ। ਹਾਲਾਂਕਿ ਹੁਣ ਸਰਵਣ ਸਿੰਘ ਪੰਧੇਰ ਦਾ ਬਿਆਨ ਸਾਹਮਣੇ ਆ ਰਿਹਾ ਹੈ, ਜਿਸ ਦੇ ਤਹਿਤ ਉਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੀ ਤੀਹ ਤਰੀਕ ਨੂੰ ਇੱਕ ਵੱਡੀ ਮੀਟਿੰਗ ਹੋਣ ਜਾ ਰਹੀ ਹੈ। ਕਿਸਾਨਾਂ ਨੂੰ ਇੱਕ ਵੱਡਾ ਸੁਨੇਹਾ ਲਗਾਇਆ ਗਿਆ ਹੈ ਤੇ ਜਿਸ ਦੇ ਤਹਿਤ ਉੱਥੇ ਹੀ ਦੂਜੇ ਪਾਸੇ ਉਹਨਾਂ ਦੇ ਵੱਲੋਂ ਜਿਹੜਾ ਕਿ ਜਥੇਬੰਦੀਆਂ ਨੂੰ ਸੁਨੇਹਾ ਲਗਾ ਕੇ ਕਿਹਾ ਕਿ ਆਉਣ ਵਾਲੀ ਮੀਟਿੰਗ ਦੇ ਵਿੱਚ ਜਿਹੜਾ ਕਿ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਚਰਚਾ ਕਰਨਗੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕਿਸਾਨ ਮਜ਼ਦੂਰ ਮੋਰਚਾ ਚੈਪਟਰ ਪੰਜਾਬ ਵੱਲੋਂ ਜਿਹੜੀ ਅੱਜ ਇੱਕ ਵਜੇ ਪੰਜਾਬ ਸਰਕਾਰ ਦੇ ਉੱਚ ਅਧਿਕਾਰੀਆਂ ਨਾਲ ਮੀਟਿੰਗ ਹੋਣੀ ਸੀ, ਕੱਲ ਫੇਰ ਉੱਚ ਅਧਿਕਾਰੀਆਂ ਨੇ ਪੰਜਾਬ ਸਰਕਾਰ ਨੇ ਸਮਾਂ ਮੰਗਿਆ। ਕੈਮਮ ਨੇ ਆਪਣੀ ਮੀਟਿੰਗ ਕਰਨ ਤੋਂ ਬਾਅਦ ਉਹਨਾਂ ਨੂੰ ਸਮਾਂ ਦਿੱਤਾ। ਹੁਣ ਜਿਹੜੀ ਆ ਮੀਟਿੰਗ ਜਿਹੜੀ ਅੱਜ ਹੋਣੀ ਸੀ ਚੰਡੀਗੜ੍ਹ, ਇਹ ਤੀਹ ਦਸੰਬਰ ਨੂੰ ਇੱਕ ਵਜੇ ਚੰਡੀਗੜ੍ਹ 'ਚ ਹੋਏਗੀ, ਜਿਹਦੇ ਵਿੱਚ ਅਸੀਂ ਜਿਹੜਾ ਵਾ ਖਨੌਰੀ ਤੇ ਸ਼ੰਭੂ ਦਾ ਹੋਏ ਨੁਕਸਾਨ ਦੀ ਭਰਪਾਈ ਦਾ ਮੁਆਵਜ਼ਾ, ਟੋਟਲ ਪਰਾਲੀ ਵਾਲੇ ਕੇਸਾਂ ਦਾ ਹੱਲ, ਰੈੱਡ ਐਂਟਰੀ ਜਾਂ ਉਹਦੇ ਜੁਰਮਾਨੇ, ਔਰ ਇਹਦੇ ਨਾਲ ਦੀ ਨਾਲ ਜਿਹੜੇ ਹੜ੍ਹਾਂ ਨਾਲ ਪ੍ਰਭਾਵਿਤ ਆ ਉਹਨਾਂ ਦਾ ਕਰਜ਼ਾ ਮਾਫੀ, ਲਿਮਟਾਂ ਦਾ ਬੋਝ ਆ ਉਹਨਾਂ ਤੇ, ਇਹਦੇ ਨਾਲ ਤੇ ਹੋਰ ਮੰਗਾਂ ਹੈਗੀਆਂ। ਤੋ ਅਸੀਂ ਫੇਰ ਜਿੱਥੇ ਪੰਜਾਬ ਸਰਕਾਰ ਜਨਵਰੀ ਦੇ ਵਿੱਚ ਅਜਲਾਸ ਸੱਦਣ ਜਾ ਰਹੀ ਆ, ਉਸ ਅਜਲਾਸ ਦੇ ਵਿੱਚ ਜਿੱਥੇ ਮਨਰੇਗਾ ਦੇ ਵਿਰੁੱਧ ਉਹ ਮਤਾ ਪਾਸ ਕਰ ਰਹੇ ਵਿਧਾਨ ਸਭਾ ਵਿੱਚ, ਅਸੀਂ ਕਹਿੰਦੇ ਆਲ ਪਾਰਟੀ ਮੀਟਿੰਗ ਸੱਦਣ ਭਗਵੰਤ ਮਾਨ ਜੀ, ਔਰ ਉਹਦੇ ਵਿੱਚ ਜਿਹੜੇ ਕੇਂਦਰ ਸੂਬਿਆਂ ਦੇ ਅਧਿਕਾਰ ਖੋਹ ਰਿਹਾ ਉਹਦਾ ਉਹਦੇ ਵਿਰੁੱਧ ਵੀ ਮਤਾ ਪਾਸ ਹੋਵੇ, ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਦੇ ਵਿਰੁੱਧ ਮਤਾ ਪਾਸ ਹੋਵੇ, ਭਾਰਤ ਅਮਰੀਕਾ ਸਮਝੌਤਾ ਜਾਂ ਸੀਡ ਐਕਟ ਦੇ ਵਿਰੁੱਧ ਵੀ ਮਤਾ ਪਾਸ ਹੋਣਾ ਚਾਹੀਦਾ। ਇਹਦੇ ਨਾਲ ਦੀ ਨਾਲ ਜਿਹੜਾ ਕੇਂਦਰ ਨੇ ਰੇਲ ਕਿਰਾਇਆ ਵਧਾਇਆ, ਅਸੀਂ ਉਹਦੀ ਨਿੰਦਿਆ ਕਰਦੇ ਹਾਂ। ਔਰ ਜਿਹੜਾ ਅਰਾਵਲੀ ਪਰਬਤ ਸ਼੍ਰੰਖਲਾ ਵਾ ਉੱਤਰ ਭਾਰਤ ਦੇ ਵਿੱਚ, ਜਿਹੜਾ ਕਹਿੰਦੇ ਕੇਂਦਰ ਨੇ ਫੈਸਲਾ ਕਰ ਲਿਆ ਵੀ ਜਿਹੜੇ ਵੀ ਪਹਾੜ ਦੀ ਸੌ ਮੀਟਰ ਤੋਂ ਉਹ ਵੱਧ ਉਚਾਈ ਹੋਊਗੀ, ਉੱਥੇ ਖਣਨ ਮਾਫੀਆ ਕਹਿ ਲਓ ਕਾਰਪੋਰੇਟ ਨੂੰ ਉਹਦੇ ਜਿਹੜੇ ਕੁਦਰਤੀ ਵਸੀਲੇ ਉਹ ਲੁੱਟਣ ਦਾ ਮੌਕਾ ਦੇ ਦਾਂਗੇ। ਲਗਭਗ ਪੰਜਾਹ ਲੱਖ ਤੋਂ ਉੱਪਰ ਦੱਸਿਆ ਜਾਂਦਾ ਵੀ ਇਹ ਤੋਂ ਵੱਧ ਵੀ ਉੱਥੇ ਪੇੜ ਪੌਦੇ ਹੈਗੇ ਆ, ਔਰ ਇਹ ਅਰਬਾਂ ਸਾਲਾਂ ਤੋਂ ਇਹ ਸ਼੍ਰੰਖਲਾ ਜਿਹਨੂੰ ਕੁਦਰਤੀ ਸਰੋਤ ਵਜੋਂ ਰਿਜ਼ਰਵ ਕਰਕੇ ਰੱਖਿਆ ਗਿਆ ਸੀ। ਤਾਂ ਮੈਂ ਦਿੱਲੀ ਵਾਸੀਆਂ ਨੂੰ ਕਹੂੰਗਾ ਵੀ ਅੱਗੇ ਤਾਂ ਸਾਹ ਨਹੀਂ ਨਿਕਲਣ ਡਿਆ, ਜੇ ਏਡੇ ਵੱਡੇ ਜੰਗਲ ਵੀ ਮੋਦੀ ਸਰਕਾਰ ਨੇ ਉਖਾੜ ਦਿੱਤੇ ਤਾਂ ਫਿਰ ਇਹ ਦੇਸ਼ ਇੱਕ ਗੈਸ ਦਾ ਚੈਂਬਰ ਬਣ ਕੇ ਰਹਿ ਜਾਊਗਾ। ਤਾਂ ਸਰਕਾਰ ਨੂੰ ਇਹ ਫੈਸਲਾ ਵਾਪਸ ਲੈਣਾ, ਇਹਦੇ ਤੇ ਮੇਨ ਸਟ੍ਰੀਮ ਮੀਡੀਆ ਬੋਲ ਨਹੀਂ ਰਿਹਾ, ਉਹਨੂੰ ਵੀ ਬੋਲਣਾ ਚਾਹੀਦਾ। ਔਰ ਫਿਰ ਬੇਨਤੀ ਆ ਸਾਰੇ ਪੰਜਾਬ ਵਾਸੀਆਂ ਨੂੰ ਵੀ ਜਿਹੜੇ ਇਹ ਸਮਾਰਟ ਮੀਟਰ ਨੇ, ਇਹਨਾਂ ਦਾ ਬਿੱਲ ਤੁਹਾਥੋਂ ਦਿੱਤਾ ਨਹੀਂ ਜਾਣਾ ਹੈਗਾ, ਵੱਧ ਤੋਂ ਵੱਧ ਇਹਦਾ ਵਿਰੋਧ ਕਰੀਏ ਔਰ ਇਹਨੂੰ ਉਤਾਰ ਕੇ ਬਿਜਲੀ ਦਫ਼ਤਰਾਂ 'ਚ ਜਮ੍ਹਾਂ ਕਰਾਈਏ। ਧੰਨਵਾਦ।